ਮੀਤ ਹੇਰ ਜੀ ਨੂੰ ਦੇਤੀਆਂ ਵਧਾਈਆਂ, ਪਹੁੰਚੇ ਨੇ ਹੁਣ?
ਹਾਂ, ਬਿਲਕੁਲ ਜੀ, ਬਿਲਕੁਲ। ਭਰਾ ਸਾਡਾ ਸਾਡੇ ਨਾਲ ਹੀ ਆਇਆ ਔਰ ਅਸੀਂ ਤਾਂ ਸ਼ੁਰੂ ਤੋਂ ਇੱਕ ਵਲੰਟੀਅਰ ਦੇ ਤੌਰ ਤੇ ਪਾਰਟੀ 'ਚ ਇਕੱਠੇ ਨੇ ਕੰਮ ਕਰਿਆ ਔਰ ਮੈਂ ਤੀਜੀ ਜਿੱਤ ਦੀਆਂ ਮੁਬਾਰਕਬਾਦ ਸਾਡੇ ਭਰਾ ਮੀਤ ਨੂੰ ਦੇ ਦਿੱਤੀ ਆ। ਦੋ ਵਾਰੀ ਐਮਐਲਏ ਤੇ ਤੀਜੀ ਵਾਰੀ ਉਹ ਐਮਪੀ ਜਿੱਤ ਚੁੱਕੇ।
ਸੁਖਪਾਲ ਸਿੰਘ ਖਹਿਰਾ ਕਹਿ ਰਹੇ ਸੀ ਕਿ ਐਤਕੀ ਪਹੁੰਚਿਆ ਇੱਥੇ ਸੰਗਰੂਰ 'ਚ, ਜਿਹੜਾ ਕਿਲਾ ਉਹਨੂੰ ਕਿਤੇ ਨਾ ਕਿਤੇ ਇਫੈਕਟਡ ਕਰਾਂਗੇ ਅਸੀਂ।
ਦੇਖੋ ਜੀ, ਜਿਨ੍ਹਾਂ ਨੇ ਰਾਮਗੜ੍ਹ ਜੀ ਤੋਂ ਆਪਦੀ ਭਾਬੀ ਨਹੀਂ ਜਿਤਾਈ ਗਈ, ਉਹ ਸੰਗਰੂਰ ਆ ਕੇ ਆਮ ਆਦਮੀ ਪਾਰਟੀ ਦੇ ਕਿਲੇ ਢਾਉਣ ਦੀਆਂ ਗੱਲਾਂ ਕਰਦੇ ਸੀ। ਪਹਿਲਾਂ ਬਠਿੰਡੇ ਵੀ ਆਏ ਸੀ ਥੋੜਾ ਟਾਈਮ ਪਹਿਲਾਂ, ਮੁੜ ਕੇ ਕਦੇ ਬਠਿੰਡੇ ਦੇ ਰਾਹ ਨਹੀਂ ਪਏ ਤੇ ਹੁਣ ਮੈਨੂੰ ਲੱਗਦਾ ਕਿ ਉਹਨਾਂ ਨੇ ਮੁੜ ਕੇ ਕਦੇ ਰਾਹ ਸੰਗਰੂਰ ਦੇ ਵੀ ਨਹੀਂ ਪੈਣਾ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਲੋਕ ਸਭਾ ਹਲਕਾ ਸੰਗਰੂਰ ਤੋਂ ਗੁਰਮੀਤ ਸਿੰਘ ਮੀਤ ਹੇਰ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਹਨ। ਸੋ ਕਾਊਂਟਿੰਗ ਲਗਾਤਾਰ ਜਾਰੀ ਆ। ਕਾਊਂਟਿੰਗ ਧੂਰੀ ਦੇ ਵਰਡਵਾਲ ਕਾਲਜ ਵਿਖੇ ਹੋ ਰਹੀ ਹੈ, ਜਿੱਥੇ ਗੁਰਮੀਤ ਸਿੰਘ ਮੀਤ ਹੇਰ ਹੁਣੇ-ਹੁਣੇ ਇੱਥੇ ਪਹੁੰਚੇ ਨੇ। ਉਹਨਾਂ ਦੇ ਵਲੰਟੀਅਰਾਂ ਨੇ, ਸੀਨੀਅਰ ਲੀਡਰਸ਼ਿਪ ਨੇ ਉਹਨਾਂ ਦਾ ਸਵਾਗਤ ਕੀਤਾ। ਸਾਰੇ ਐਮਐਲਏ ਲੋਕ ਸਭਾ ਹਲਕਾ ਸੰਗਰੂਰ ਦੇ, ਵਿਧਾਨ ਸਭਾ ਹਲਕਾ ਸੰਗਰੂਰ ਦੇ ਜਾਂ ਹੋਰ ਵੀ ਜਿਹੜੇ ਵੀ ਐਮਐਲਏਜ਼ ਨੇ ਇੱਥੇ ਪਹੁੰਚੇ ਹੋਏ ਨੇ। ਲਾਭ ਸਿੰਘ ਉਗੋਕੇ ਐਮਐਲਏ ਮੌਜੂਦ ਨੇ ਸਾਡੇ ਨਾਲ। ਉਗੋਕੇ ਸਾਹਿਬ, ਵੱਡਾ ਫਤਵਾ, ਵੱਡੀ ਲੀਡ ਨਾਲ ਅੱਗੇ ਚੱਲ ਰਹੇ ਹੋ, ਇਹ ਲੀਡ ਕਿੱਥੇ ਤੱਕ ਪਹੁੰਚਣੀ ਆ?
ਦੇਖੋ ਜੀ, ਸੰਗਰੂਰ ਦੇ ਲੋਕਾਂ ਨੇ ਹਮੇਸ਼ਾ ਹੀ ਆਮ ਆਦਮੀ ਪਾਰਟੀ ਦਾ, ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਮਾਨ ਰੱਖਿਆ ਔਰ ਐਤਕੀ ਵਾਰੀ ਵੀ ਜਿਹੜਾ ਮੀਤ ਹੇਅਰ ਨੂੰ ਉਹ ਬਹੁਤ ਵੱਡੀ ਲੀਡ ਦੇ ਨਾਲ ਜਿਹੜਾ ਜਿਤਾ ਕੇ ਭੇਜਣਗੇ। ਮੈਨੂੰ ਲੱਗਦਾ 1.5 ਲੱਖ ਦੇ ਨੇੜੇ ਲੀਡ ਪਹੁੰਚਣ ਵਾਲੀ ਹੋਣੀ ਆ। ਹਲੇ ਵੀ ਕਾਫੀ 5-6 ਰਾਉਂਡ ਸਾਡੇ ਹਲਕਿਆਂ ਦੇ ਗਿਣਨ ਵਾਲੇ ਪਏ ਆ ਤੇ ਲੀਡ ਹਲੇ ਹੋਰ ਵੀ ਅੱਗੇ ਤੱਕ ਜਾਣੀ।
ਠੀਕ ਹੈ। ਬਿਲਕੁਲ, ਇੱਕ ਸੰਗਰੂਰ ਆਮ ਆਦਮੀ ਪਾਰਟੀ ਦਾ ਕਿਲਾ ਕਿਹਾ ਜਾਂਦਾ ਸੀ, ਉਹ ਕਿਲਾ ਸਿਮਰਨਜੀਤ ਸਿੰਘ ਮਾਨ ਨੇ ਜਿਮਨੀ ਚੋਣ 'ਚ ਢਾਹ ਦਿੱਤਾ ਸੀ। ਕੀ ਲੱਗਦਾ ਸੀ, ਇਸ ਵਾਰ ਵੀ ਅਸਾਰ ਸੀ ਕਿ ਸਿਮਰਨਜੀਤ ਸਿੰਘ ਮਾਨ ਵੱਡੀ ਟੱਕਰ ਦੇਣਗੇ?
ਨਹੀਂ ਨਹੀਂ ਜੀ, ਦੇਖੋ, ਆਮ ਆਦਮੀ ਪਾਰਟੀ ਦਿੱਲੀ ਤੋਂ ਬਾਅਦ ਸੰਗਰੂਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ 2014 ਚ ਜਿਹੜਾ ਬੂਟਾ ਲਾਇਆ, ਉਹਦਾ ਫਲ ਜਿਹੜਾ 2022 ਚ ਪੰਜਾਬ ਦੇ ਲੋਕਾਂ ਨੇ ਦਿੱਤਾ। ਔਰ ਹਾਂ, ਕਿਤੇ ਨਾ ਕਿਤੇ ਦੇਖੋ, ਕਈ ਵਾਰੀ ਇਹ ਹੁੰਦਾ ਕਿ ਸ਼ੇਰ ਜਦੋਂ ਲੰਬੀ ਛਾਲ ਮਾਰਨ ਦੇ ਲਈ ਉਹ ਦੋ ਕਦਮ ਪਿੱਛੇ ਵੀ ਉਹਨੂੰ ਹੋਣਾ ਪੈਂਦਾ। ਔਰ ਸਾਡੇ ਵਲੰਟੀਅਰ ਔਰ ਸਾਡੇ ਜਿਹੜਾ 2022 ਚ ਕੀ ਸੀਗੇ ਕਿ ਹਲੇ ਆਪਣੀ ਸਰਕਾਰ ਆਈ ਨੂੰ ਸਿਰਫ 2.5 ਮਹੀਨੇ ਹੋਏ ਸੀ, ਜਿੱਥੇ ਲੋਕਾਂ ਨੂੰ ਲੱਗਦਾ ਸੀ ਕਿ ਸ਼ਾਇਦ ਇੱਕੇ ਦਮ ਹੀ ਸਾਰਾ ਕੁਝ ਹੋ ਜਾਣਾ, ਪਰ 2 ਸਾਲ ਦੇ ਕੰਮਾਂ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜਿਹੜਾ ਮੀਤ ਹੇਅਰ ਜੀ ਨੂੰ ਜਿਹੜਾ ਉੱਥੇ ਭੇਜਿਆ ਉਮੀਦਵਾਰ ਬਣਾ ਕੇ, ਔਰ ਲੋਕਾਂ ਨੇ ਬੜਾ ਸਾਥ ਦਿੱਤਾ ਔਰ ਤਕਰੀਬਨ 1.5 1.75 ਲੱਖ ਤੱਕ ਸਾਡੀ ਲੀਡ ਹੈ ਜਿਹੜੀ ਇਹ ਜਾਊਗੀ।
ਬਿਲਕੁਲ, ਤੁਹਾਡੇ ਹਲਕੇ 'ਚ ਕਿਵੇਂ ਕੀ ਜੱਜਮੈਂਟ ਆ, ਕਿਵੇਂ ਦਾ ਚੱਲ ਰਿਹਾ ਉਹ 'ਚ?
ਬਹੁਤ ਵਧੀਆ ਜੀ, ਤਕਰੀਬਨ ਭਦੌੜ ਦੇ ਵਿੱਚੋਂ ਫਿਲਹਾਲ ਸ਼ਾਇਦ 7000 ਦੀ ਲੀਡ ਤੇ ਅਸੀਂ ਚੱਲ ਰਹੇ ਹਾਂ।
ਠੀਕ ਹੈ।
ਔਰ ਬਾਕੀ ਹਲਕਿਆਂ ਦੇ ਵਿੱਚੋਂ ਵੀ ਜਿਵੇਂ ਧੂਰੀ ਦੇ ਵਿੱਚੋਂ ਵੱਡੀ ਲੀਡ ਹੈ, ਸੁਨਾਮ ਦੇ ਵਿੱਚੋਂ, ਦਿੜਬੇ ਦੇ ਵਿੱਚੋਂ ਔਰ ਸਾਰੇ ਹਲਕਿਆਂ 'ਚੋਂ ਤਕਰੀਬਨ ਲੋਕ ਸਭਾ ਸੰਗਰੂਰ ਦੇ ਵਿੱਚ ਚੰਗੀ ਲੀਡ ਆ ਰਹੀ ਹੈ।
ਬਿਲਕੁਲ, ਸੁਖਪਾਲ ਸਿੰਘ ਖਹਿਰਾ ਕਹਿ ਰਹੇ ਸੀ ਕਿ ਐਤਕੀ ਪਹੁੰਚੇ ਇੱਥੇ ਸੰਗਰੂਰ 'ਚ ਜਿਹੜਾ ਕਿਲ੍ਹਾ ਉਹਨੂੰ ਕਿਤੇ ਨਾ ਕਿਤੇ ਇਫੈਕਟਡ ਕਰਾਂਗੇ ਅਸੀਂ, ਕਿਉਂਕਿ ਲੋਕ ਸਾਡੇ ਨਾਲ ਨੇ, ਇੱਥੋਂ ਤੱਕ ਕਹਿ ਰਹੇ ਸੀ। ਕਿਵੇਂ ਦੇਖਦੇ ਹੋ ਸੁਖਪਾਲ ਸਿੰਘ ਖਹਿਰਾ?
ਦੇਖੋ ਜੀ, ਜਿਨ੍ਹਾਂ ਨੇ ਰਾਮਗੜ੍ਹ ਜੀ ਤੋਂ ਆਪਦੀ ਭਾਬੀ ਨਹੀਂ ਜਿਤਾਈ ਗਈ, ਉਹ ਸੰਗਰੂਰ ਆ ਕੇ ਆਮ ਆਦਮੀ ਪਾਰਟੀ ਦੇ ਕਿਲੇ ਢਾਉਣ ਦੀਆਂ ਗੱਲਾਂ ਕਰਦੇ ਸੀ। ਪਹਿਲਾਂ ਬਠਿੰਡੇ ਵੀ ਆਏ ਸੀ ਥੋੜਾ ਟਾਈਮ ਪਹਿਲਾਂ, ਮੁੜ ਕੇ ਕਦੇ ਬਠਿੰਡੇ ਦੇ ਰਾਹ ਨਹੀਂ ਪਏ, ਤੇ ਹੁਣ ਮੈਨੂੰ ਲੱਗਦਾ ਕਿ ਉਹਨਾਂ ਨੇ ਮੁੜ ਕੇ ਕਦੇ ਰਾਹ ਸੰਗਰੂਰ ਦੇ ਵੀ ਨਹੀਂ ਪੈਣਾ।
ਠੀਕ ਹੈ।
ਠੀਕ ਹੈ ਜੀ। ਤੇ ਪੰਜਾਬ ਦੇ ਸੰਗਰੂਰ ਦੇ ਲੋਕ ਬੜੇ ਜੁਝਾਰੂ ਲੋਕ ਨੇ, ਸੰਗਰੂਰ ਦੇ ਲੋਕਾਂ ਨੇ ਜਿਹੜਾ ਆਮ ਆਦਮੀ ਪਾਰਟੀ ਦਾ ਹਮੇਸ਼ਾ ਸਾਥ ਦਿੱਤਾ।
ਬਿਲਕੁਲ, 2014 ਚ ਸੀਐਮ ਭਗਵੰਤ ਮਾਨ ਨੇ ਰਿਕਾਰਡ ਬਣਾਇਆ ਇੱਥੋਂ 2.5 ਲੱਖ ਵੋਟ ਨਾਲ ਜਿੱਤ ਗਏ। ਉਸ ਤੋਂ ਬਾਅਦ 19 ਚ 1.25 ਲੱਖ ਵੋਟ ਤੇ ਤੁਹਾਡੇ ਵਲੰਟੀਅਰ ਨੇ ਜਿਹੜੇ ਆਗੂ ਨੇ ਉਹ ਇਹ ਵੀ ਕਹਿ ਰਹੇ ਨੇ ਕਿ 2019 ਦਾ ਰਿਕਾਰਡ ਤਾਂ ਤੋੜਤਾ ਜੀ, ਹੁਣ ਰਿਕਾਰਡ 2014 ਵਾਲਾ ਸੀ।
ਦੇਖੋ ਜੀ, ਹਲੇ ਕਾਫੀ ਰਾਊਂਡ ਜਿਹੜੇ ਸਾਡੇ ਗਿਣਨ ਵਾਲੇ ਪਏ ਨੇ ਔਰ ਇਹ ਲੀਡ ਆ ਜਿਹੜੀ ਉਹ ਵੱਧ ਰਹੀ ਆ।
ਠੀਕ ਹੈ, ਬਿਲਕੁਲ। ਬਾਕੀ ਅਸਾਰ ਕੀ ਲੱਗਦਾ ਤੁਹਾਨੂੰ ਕਿ ਰਿਕਾਰਡ ਤਾਂ ਜਿੱਤ ਹੋਊਗੀ ਵੀ ਸਾਰੇ ਪੰਜਾਬ ਚੋਂ ਹੀ ਵੱਧ ਹੋਊਗੀ?
ਦੇਖੋ ਜੀ, ਇਹ ਸੰਗਰੂਰ ਦੇ ਵਰਕਰਾਂ ਦਾ, ਵਲੰਟੀਅਰਾਂ ਦਾ, ਅਹੁਦੇਦਾਰ ਸਹਿਬਾਨ ਸਾਥੀਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਇਹ ਜਿਹੜੀ ਲੀਡ ਆ, ਇਹ ਜਿਹੜੀ ਜਿੱਤ ਆ, ਇਹ ਉਹਨਾਂ ਦੇ ਸਦਕਾ ਹੀ ਆ ਤੇ ਇਹ ਪੂਰੇ ਪੰਜਾਬ ਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਜਿਹੜੀ ਲੀਡ ਆ ਉਹ ਅਸੀਂ ਸਾਡੇ ਭਰਾ ਮੀਤ ਹੇਅਰ ਜੀ ਦੀ ਹੋਊ।
ਬਿਲਕੁਲ। ਐਮਐਲਏ ਸਾਹਿਬ, ਇਹ ਕਿਵੇਂ ਦੇਖਦੇ ਹੋ, ਜਿਵੇਂ ਤੋਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਉੱਥੇ 2-3 ਸੀਟਾਂ ਤੇ ਆਮ ਆਦਮੀ ਪਾਰਟੀ ਦਿਖਾਈ ਦੇ ਰਹੀ ਆ, ਕਾਂਗਰਸ ਪਾਰਟੀ ਜ਼ਿਆਦਾ, ਉੱਥੇ ਕੀ ਕੁਤਾਹੀ ਹੋਈ ਜਿਹੜੇ ਲੋਕ?
ਨਹੀਂ ਦੇਖੋ, ਹਲੇ ਥੋੜਾ ਜਿਹਾ ਕਿਤੇ ਅਪ ਐਸ ਡਾਊਨ ਚੱਲ ਰਹੇ ਨੇ, ਹਲੇ ਕਾਫੀ ਜਿਹੜੇ ਰਾਊਂਡ ਉਹ ਗਿਣਨ ਵਾਲੇ ਪਏ ਨੇ ਔਰ ਜਿਹੜਾ ਆਮ ਆਦਮੀ ਪਾਰਟੀ ਬੜੇ ਚੰਗੇ ਨਤੀਜੇ ਜਿਹੜੇ ਪੰਜਾਬ ਦੇ ਵਿੱਚ ਲੈ ਕੇ ਆਊ।
ਠੀਕ ਹੈ। ਐਗਜ਼ਿਟ ਪੋਲ ਵੀ ਇਹੀ ਕਹਿ ਰਹੀ ਸੀ ਕਿ ਕਾਂਗਰਸ ਪਾਰਟੀ ਜ਼ਿਆਦਾ ਲੈ ਕੇ ਜਾਊ ਜੀ 6-7, ਆਮ ਆਦਮੀ ਪਾਰਟੀ ਨੂੰ ਤੇ ਕਈ ਐਗਜ਼ਿਟ ਪੋਲ 0 ਤੋਂ ਇੱਕ ਸੀਟ ਵੀ ਦੇ ਰਹੇ ਸੀ। ਪਰ ਤੁਹਾਨੂੰ ਕੀ ਲੱਗਦਾ, ਤੁਹਾਡਾ ਅਨੁਮਾਨ ਕੀ ਹੈ, ਲਾਸਟ ਰਿਜ਼ਲਟ ਤੱਕ ਕਿੰਨੀਆਂ ਹੋਣਗੀਆਂ ਤੁਹਾਡੀਆਂ?
ਨਹੀਂ ਦੇਖੋ, ਲਾਸਟ ਰਿਜ਼ਲਟ ਦੇ ਵਿੱਚ ਇਹ ਹੈਗਾ ਕਿ 6-7 ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਲੈ ਕੇ ਜਾਊ, ਕਿਉਂਕਿ ਹਲੇ ਕਾਫੀ ਜਿਹੜੀਆਂ ਕਲੋਜ਼ ਫਾਈਟ ਆ ਕਾਫੀ ਜਗ੍ਹਾ ਤੇ ਜਿਹੜੀ ਚੱਲ ਰਹੀ ਆ, ਉਹ ਐਂਡ ਆਫ the result ਹੀ ਕਹਿ ਸਕਾਂਗੇ।
ਠੀਕ ਹੈ, ਠੀਕ ਹੈ।
ਪਰ ਇਹ ਆ ਵੀ ਜਿਹੜਾ ਸੰਗਰੂਰ ਆ ਉਹ ਅਸੀਂ ਕਲੀਨ ਸਵੀਪ ਕਰ ਚੁੱਕੇ ਆ। ਸਾਡੇ ਵਲੰਟੀਅਰ ਸਾਥੀਆਂ ਨੇ 50-50 ਡਿਗਰੀ 'ਚ ਜਾ ਕੇ ਰੈਲੀਆਂ ਕਰਵਾਈਆਂ, ਨੁੱਕੜ ਮੀਟਿੰਗਾਂ ਕਰਾਈਆਂ, ਘਰ ਘਰ ਜਾ ਕੇ ਡੋਰ ਟੂ ਡੋਰ ਕਰਿਆ। ਸੋ ਉਹਦਾ ਰਿਜ਼ਲਟ ਆ ਕਿ ਮੀਤ ਹੇਅਰ ਮੈਨੂੰ ਲੱਗਦਾ ਕਿ 1.75 ਲੱਖ ਦੀ ਲੀਡ ਤੇ ਅਸੀਂ ਜਿਹੜਾ ਜਿੱਤਾਂਗੇ।
ਕਿਹਾ ਇਹ ਵੀ ਜਾਂਦਾ ਕਿ ਜਿਮਨੀ ਚੋਣ ਚ ਅਵੇਸਲੇ ਹੋ ਗਏ ਸੀ ਤੁਹਾਡੇ ਵਰਕਰ ਵੀ ਇਸ ਦਾ ਬਹੁਤ ਵੱਡੀ ਜਿੱਤ ਜਿੱਤਾਂਗੇ ਜੀ, ਕਿਉਂਕਿ ਤਾਜ਼ਾ ਤਾਜ਼ਾ ਹੁਣ ਅਸੀਂ ਸਰਕਾਰ ਬਣਾਈ ਆ ਪੰਜਾਬ 'ਚ, ਇਹ ਹੋਈ ਸੀ ਗੱਲ ਉਦੋਂ?
ਨਹੀਂ ਦੇਖੋ, ਇਹ ਸਾਰਾ ਕੁਝ ਵਲੰਟੀਅਰਾਂ ਦੇ ਸਿਰ ਤੇ ਹੀ ਆ।
ਜੀ।
ਲਾਭ ਸਿੰਘ ਉਗੋਕੇ ਵੀ ਆਮ ਆਦਮੀ ਪਾਰਟੀ ਦਾ ਇੱਕ ਵਲੰਟੀਅਰ ਸੀ। ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਮੇਰੇ ਲੋਕਾਂ ਨੇ ਮੈਨੂੰ ਜਿਤਾ ਕੇ ਭੇਜਿਆ ਔਰ ਇਸ ਵਾਰ ਅਸੀਂ ਇਹਨਾਂ ਵੋਟਾਂ ਦੇ ਵਿੱਚ ਇੱਕ ਵਲੰਟੀਅਰਾਂ ਦੀ ਤਰ੍ਹਾਂ ਕੰਮ ਕਰਿਆ ਔਰ ਇਹ ਜਿਹੜੀ ਜਿੱਤ ਆ 14 ਤੋਂ ਅੱਜ ਤੱਕ ਇਹ ਵਰਕਰਾਂ ਦੇ ਵਲੰਟੀਅਰਾਂ ਦੇ ਸਿਰ ਤੇ ਆ ਤੇ ਮੈਂ ਰਿਣੀ ਆ ਉਹਨਾਂ ਦਾ ਕਿ ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਫੁੱਲ ਚੜ੍ਹਾਏ ਨੇ। ਔਰ ਦੂਸਰੀ ਗੱਲ ਕਿ ਆਮ ਆਦਮੀ ਪਾਰਟੀ ਦਾ ਸੰਘਰਸ਼ ਵਿੱਚੋਂ ਨਿਕਲੀ ਪਾਰਟੀ ਆ, ਅੱਜ ਵੀ ਸਾਡੇ ਕੌਮੀ ਕਨਵੀਨਰ ਜੇਲ੍ਹ ਦੇ ਵਿੱਚ ਨੇ, ਭਾਜਪਾ ਜੋ ਜ਼ਿਆਦਤੀ ਕਰ ਰਹੀ ਹੈ, ਸੋ ਅਸੀਂ ਉਹਦੇ ਖਿਲਾਫ ਵੀ ਲੜ ਰਹੇ ਹਾਂ ਔਰ ਇਹ ਲੜਾਈ ਸਾਰੀਆਂ ਪਾਰਟੀਆਂ ਨਾਲ ਮਿਲ ਕੇ ਜਿਹੜੀ ਲੜੀ ਆ ਤੇ ਔਰ ਆਉਣ ਵਾਲੇ ਜਿਹੜਾ ਰਿਜ਼ਲਟ ਤੱਕ ਮੈਨੂੰ ਇਹ ਲੱਗਦਾ ਕਿ ਅਸੀਂ ਬੜੀ ਪੂਰੀ ਇੰਡੀਆ ਪੱਧਰ ਤੇ ਜਿਹੜਾ ਸਾਰੀ ਇੰਡੀਆ ਅਲਾਇੰਸ ਉਹ ਚੰਗੇ ਨਤੀਜੇ ਲੈ ਕੇ ਆਊਗਾ।
ਠੀਕ ਹੈ, ਠੀਕ ਹੈ। ਜੀ। ਬਿਲਕੁਲ। ਮੀਤ ਹੇਰ ਜੀ ਨੂੰ ਦੇਤੀਆਂ ਵਧਾਈਆਂ, ਪਹੁੰਚੇ ਨੇ ਹੁਣ।
ਹਾਂ ਬਿਲਕੁਲ ਜੀ ਬਿਲਕੁਲ, ਭਰਾ ਸਾਡਾ ਸਾਡੇ ਨਾਲ ਹੀ ਆਇਆ ਔਰ ਅਸੀਂ ਤਾਂ ਸ਼ੁਰੂ ਤੋਂ ਇੱਕ ਵਲੰਟੀਅਰ ਦੇ ਤੌਰ ਤੇ ਪਾਰਟੀ 'ਚ ਇਕੱਠਿਆਂ ਨੇ ਕੰਮ ਕਰਿਆ ਔਰ ਮੈਂ ਤੀਜੀ ਜਿੱਤ ਦੀਆਂ ਮੁਬਾਰਕਬਾਦ ਸਾਡੇ ਭਰਾ ਮੀਤ ਨੂੰ ਦੇ ਦਿੱਤੀ ਆ ਦੋ ਵਾਰੀ ਐਮਐਲਏ ਤੇ ਤੀਜੀ ਵਾਰੀ ਉਹ ਐਮਪੀ ਜਿੱਤ ਚੁੱਕੇ ਨੇ।
ਹਾਂ, ਠੀਕ ਹੈ। ਬਿਲਕੁਲ। ਬਾਕੀ ਹੁਣ ਹਲਕਾ ਬਰਨਾਲਾ ਖਾਲੀ ਹੋ ਗਿਆ ਜੀ, ਉਹ ਇਲੈਕਸ਼ਨ ਵੀ ਜਲਦੀ ਹੋਣੀ, ਉਹ ਵੀ ਆਮ ਆਦਮੀ ਪਾਰਟੀ ਦੇ ਖਾਤੇ 'ਚ ਪੈਣੀ ਆ।
ਬਿਲਕੁਲ ਜੀ, ਦੇਖੋ ਅਸੀਂ ਜੇ ਸਾਡੇ ਭਰਾ ਨੂੰ ਇੱਥੋਂ ਸੈਂਟਰ ਦੀ ਜਿਹੜਾ ਪੋਲਿਟਿਕਸ ਦੇ ਵਿੱਚ ਭੇਜਿਆ ਤਾਂ ਸਾਡਾ ਹੁਣ ਫਰਜ਼ ਬਣਦਾ ਕਿ ਬਰਨਾਲੇ ਤੋਂ ਪਾਰਟੀ ਅਰਵਿੰਦ ਕੇਜਰੀਵਾਲ ਜੀ, ਭਗਵੰਤ ਮਾਨ ਜੀ ਜਿਹਨੂੰ ਵੀ ਟਿਕਟ ਦੇਊਗੀ, ਉਹਨੂੰ ਵੱਡੀ ਲੀਡ ਦੇ ਨਾਲ ਅਸੀਂ ਜਿਹੜੀ ਸਾਡੀ ਸੀਟ ਐਮਐਲਏ ਦੀ ਖਾਲੀ ਹੋਊਗੀ, ਉਹਨੂੰ ਵੱਡੀ ਲੀਡ ਤੇ ਜਿਤਾ ਕੇ ਅਸੀਂ ਮੁੱਖ ਮੰਤਰੀ ਸਾਹਿਬ ਦੀ ਝੋਲੀ ਪਾਵਾਂਗੇ।
ਬਿਲਕੁਲ ਜੀ, ਲਾਭ ਸਿੰਘ ਉਗੋਕੇ ਐਮਐਲਏ ਹਲਕਾ ਭਦੌੜ ਜੋ ਲਗਾਤਾਰ ਕਹਿ ਰਹੇ ਨੇ ਕਿ ਹਲਕਾ ਵਿਧਾਨ ਸਭਾ ਹਲਕਾ ਬਰਨਾਲਾ ਤੋਂ ਸੀਟ ਖਾਲੀ ਹੋਈ ਹੈ ਕਿਉਂਕਿ ਗੁਰਮੀਤ ਸਿੰਘ ਮੀਤ ਹੇਅਰ ਜਿੱਤੇ ਨੇ, ਕਿ ਹਲਕਾ ਬਰਨਾਲਾ ਦੀ ਸੀਟ ਤੇ ਵੀ ਵੱਡੇ ਪੱਧਰ ਤੇ ਅਸੀਂ ਵੱਡੀ ਜਿੱਤ ਦਰਜ ਕਰਾਂਗੇ। ਸੋ ਤੁਹਾਨੂੰ ਜਾਣਕਾਰੀ ਇਹ ਦੇ ਦਈਏ ਕਿ ਲੋਕ ਸਭਾ ਹਲਕਾ ਸੰਗਰੂਰ ਤੋਂ ਵੱਡੀ ਲੀਡ ਨਾਲ ਗੁਰਮੀਤ ਸਿੰਘ ਮੀਤ ਹੇਅਰ ਅੱਗੇ ਚੱਲ ਰਹੇ ਨੇ, ਸਿਮਰਨਜੀਤ ਸਿੰਘ ਮਾਨ ਦੂਜੇ ਨੰਬਰ ਤੇ ਅਤੇ ਸੁਖਪਾਲ ਸਿੰਘ ਖਹਿਰਾ ਤੀਜੇ ਨੰਬਰ ਤੇ ਚੱਲ ਰਹੇ ਨੇ। ਗੁਰਮੀਤ ਸਿੰਘ ਮੀਤ ਹੇਅਰ ਇੱਥੇ ਪਹੁੰਚੇ, ਉਹਨਾਂ ਦਾ ਭਰਵਾਂ ਸਵਾਗਤ ਕੀਤਾ ਸਾਰੇ ਐਮਐਲਏਜ਼ ਨੇ, ਸਾਰੀ ਸੀਨੀਅਰ ਲੀਡਰਸ਼ਿਪ ਨੇ, ਅਤੇ ਹੁਣ ਉਸ ਤੋਂ ਬਾਅਦ ਜਦੋਂ ਫਾਈਨਲ ਰਿਜ਼ਲਟ ਆ ਜਾਣਾ ਤਾਂ ਉਸ ਤੋਂ ਬਾਅਦ ਗੁਰਮੀਤ ਸਿੰਘ ਮੀਤ ਹੇਅਰ ਇੱਥੋਂ ਜਾਣਗੇ ਤੇ ਉਹਨਾਂ ਦਾ ਭਰਵਾਂ ਸਵਾਗਤ ਸਾਰੇ ਹਲਕਿਆਂ 'ਚ ਕੀਤਾ ਜਾਣਾ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.